ਧੰਨ ਕਲਗੀਧਰ ਪਾਤਸ਼ਾਹ ਜੀ ਨੇ ਵੀ ਜਿਸਮਾਨੀ ਸੂਰਮੇ ਜਿਹੜੇ ਨੇ ਉਹ ਤਿਆਰ ਕੀਤੇ ਨੇ, ਉਹ ਬਖਸ਼ਿਸ਼ ਕੀਤੀ ਹੈ, ਉਹ ਰਹਿਮਤ ਕੀਤੀ ਹੈ। ਸੱਚੇ ਪਾਤਸ਼ਾਹ ਜੀ ਚਮਕੌਰ ਦੀ ਜੰਗ ਦੇ ਵਿੱਚ ਜਦੋਂ ਸੱਚੇ ਪਾਤਸ਼ਾਹ ਅੱਠਾਂ ਅੱਠਾਂ ਸਿੰਘਾਂ ਨੂੰ ਨੁਕਰਾਂ ਤੇ ਬਿਠਾ ਕੇ ਦੁਸ਼ਮਣ ਦੇ ਨਾਲ ਜੰਗ ਕਰ ਰਹੇ ਸੀ, ਤਾਂ ਉਸ ਵੇਲੇ ਸਾਹਿਬਜ਼ਾਦਿਆਂ ਨੂੰ ਜੰਗ ਦੇ ਵਿੱਚ ਵਾਰੀ-ਵਾਰੀ ਤੋਰਿਆ ਔਰ ਸੱਚੇ ਪਾਤਸ਼ਾਹ ਨੇ ਵੱਡੇ ਸਾਹਿਬਜ਼ਾਦੇ ਆਪਣੇ ਉੱਥੇ ਸ਼ਹੀਦ ਕਰਾਏ ਨੇ। ਉੱਥੇ ਗਰੀਬ ਨਵਾਜ਼ ਸਤਿਗੁਰਾਂ ਨੇ ਬਹੁਤ ਭਾਰੀ ਜੰਗ ਕੀਤਾ ਹੈ। ਗੁਰੂ ਕਾ ਖਾਲਸਾ ਵੀ ਬਹੁਤ ਸ਼ਹੀਦ ਹੋਇਆ ਹੈ। ਇੱਕ ਖਵਾਜਾ ਮਰਦ ਹੋਇਆ ਹੈ, ਜਿਹੜਾ ਆਪਣਾ ਨਾਮ ਖਵਾਜਾ ਮਰਦ ਅਖਵਾਉਂਦਾ ਸੀ ਕਿ ਮੈਂ ਬਲਵਾਨ ਹਾਂ, ਸੂਰਮਾ ਹਾਂ। ਸੱਚੇ ਪਾਤਸ਼ਾਹ ਜੀ ਜੋ ਤੀਰ ਮਾਰਿਆ ਨਾ, ਉਹ ਪੌੜੀ ਤੇ ਚੜ੍ਹ ਕੇ ਤੇ ਕੱਚੀ ਗੜੀ ਤੇ ਚੜ੍ਹ ਰਿਹਾ ਸੀ, ਤਾਂ ਉਹਨੇ ਕੰਧ ਦੀ ਓਟ ਲੈ ਕੇ ਆਪਣਾ ਆਪ ਬਚਾਇਆ। ਔਰ ਸੱਚੇ ਪਾਤਸ਼ਾਹ ਨੇ ਜ਼ਫਰਨਾਮੇ ਵਿੱਚ ਇਹ ਪੰਕਤੀਆਂ ਲਿਖੀਆਂ ਨੇ, ਆ ਖਵਾਜਾ ਮਰਦੂਦ ਸ਼ਾਇਆ ਦੀਵਾਰ, ਬਾ ਮੈਦਾਨ ਆਮਦ ਬਾ ਮਰਦਾਨ ਵਾਰ। ਸੱਚੇ ਪਾਤਸ਼ਾਹ ਨੇ ਆਖਿਆ, ਤੂੰ ਖਵਾਜਾ ਮਰਦ ਨਹੀਂ ਹੈ, ਤੂੰ ਮਰਦੂਦ ਹੈ। ਫਾਰਸੀ ਵਿੱਚ ਮਰਦੂਦ ਕਹਿੰਦੇ ਨੇ ਬੁਜ਼ਦਿਲ ਨੂੰ। ਜੇ ਤੂੰ ਮਰਦ ਹੋਣੋ ਸਾਡੇ ਸਾਹਮਣੇ ਆਉਣੋ, ਇੱਕ ਤੀਰ ਤੈਨੂੰ ਬਖਸ਼ ਕੇ ਅਸੀਂ ਪਾਰ ਬੁਲਾ ਦਿੰਦੇ, ਪਰ ਤੂੰ ਸਾਡੇ ਸਾਹਮਣੇ ਨਹੀਂ ਆਇਆ, ਤੂੰ ਬੁਜ਼ਦਿਲ ਹੈ।